ਬੋਲਣਾ ਹੀ।
ਤਾਂ ਬਹੁਤ ਹੀ ਸਤਿਕਾਰਯੋਗ ਸਾਥੀਓ, ਤੁਸੀਂ ਲਗਾਤਾਰ ਵੇਖ ਰਹੇ ਹੋ ਜਿਹੜਾ ਪੰਜਾਬ ਦੀ ਯੂਨੀਅਨ ਹੈ, ਬੀਐਡ ਟੈਟ ਪਾਸ ਯੂਨੀਅਨ, ਲਗਾਤਾਰ ਆਪਣੇ ਐਫਰਟਸ ਨੂੰ ਲੈ ਕੇ, ਧਰਨੇ ਨੂੰ ਲੈ ਕੇ ਜਿੱਥੇ ਵੀ ਕਿਤੇ ਜਾਣ ਦੀ ਹੈਗੀ ਲੋੜ ਸੀ ਤਾਂ ਪਹੁੰਚਿਆ। ਤਾਂ ਅੱਜ ਸਾਥੀਓ ਜਲਾਲਾਬਾਦ ਦੇ ਵਿੱਚ ਵੱਖ-ਵੱਖ ਅਕੈਡਮੀਆਂ 'ਚ ਬੈਠੇ ਬੱਚੇ ਸਾਰਿਆਂ ਨੂੰ ਮਿਲ ਕੇ ਅੱਜ ਬੜੀ ਖੁਸ਼ੀ ਹੋਈ ਤੇ ਸਾਰਿਆਂ ਨੇ ਕਿਹਾ ਕਿ ਅਸੀਂ ਬਿਲਕੁਲ 30 ਤਰੀਕ ਨੂੰ ਸਾਰਿਆਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਸਾਰੇ ਪਹੁੰਚਾਂਗੇ। ਤਾਂ 10:30 ਵਜੇ ਦਾਣਾ ਮੰਡੀ ਦੇ ਵਿੱਚ ਸਾਰਿਆਂ ਨੇ ਪਹੁੰਚਣਾ ਹੈ, ਕਿਉਂਕਿ ਹੁਣ ਆਪਣਾ ਮਸਲਾ ਇਕੱਲਾ ਇਹ ਨਹੀਂ ਰਹਿ ਗਿਆ, ਕਿਉਂਕਿ ਬਹੁਤ ਟਾਈਮ ਹੋ ਗਿਆ, 3.5 ਸਾਲ ਹੋ ਗਏ, ਨਾ ਆਪਾਂ ਮਾਸਟਰ ਕੇਡਰ ਮਿਲਿਆ, ਨਾ ਲੈਕਚਰਰ ਮਿਲਿਆ, ਨਾ 55%, ਨਾ ਉਮਰ ਹੱਦ, ਕਿਸੇ ਤੇ ਕੋਈ ਹੱਲ ਨਹੀਂ ਹੋਇਆ। ਤਾਂ ਸਾਥੀਓ, ਜਲਦ ਆਪਾਂ ਆਪਣੀਆਂ ਮੰਗਾਂ ਨੂੰ ਮਨਾਉਣ ਲਈ ਜੇ ਤੁਸੀਂ ਘਰਾਂ 'ਚੋਂ ਨਿਕਲ ਕੇ ਬਾਹਰ ਆ ਗਏ ਤਾਂ ਸਾਥੀਓ ਆਪਣਾ ਬਿਲਕੁਲ ਜਲਦ ਹੱਲ ਹੋ ਜਾਏਗਾ। ਤਾਂ ਉਮੀਦ ਹੈ ਤੁਸੀਂ ਸਾਰੇ ਸਾਥੀ ਇਸ ਚੀਜ਼ਾਂ ਨੂੰ ਲਓਗੇ ਤੇ ਤੁਸੀਂ 30 ਤਰੀਕ ਦੇ ਧਰਨੇ ਦੇ ਲਈ ਬਿਲਕੁਲ ਐਫਰਟਸ ਕਰੋਗੇ। ਤਾਂ ਸਾਥੀਓ, ਬਹੁਤ ਵਧੀਆ ਹੁੰਗਾਰਾ ਮਿਲਿਆ, ਤਾਂ ਜਲਦ ਤੁਹਾਨੂੰ ਸਾਰੇ ਇਸ ਹੁੰਗਾਰੇ ਦੀ ਵੀਡੀਓ ਤਾਂ ਫੋਟੋ ਸਾਰੀ ਸ਼ੇਅਰ ਕੀਤੀਆਂ ਜਾਣਗੀਆਂ। ਧੰਨਵਾਦ ਸਾਥੀਓ।